ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਾਨੂੰ ਅੱਜ ਤੋਂ 2 ਤੋਂ 3 ਦਿਨ ਪਹਿਲਾਂ ਇੱਕ ਫੋਨ ਕਾਲ ਆਈ ਸੀਗੀ ਪਾਣੀਪਤ ਤੋਂ, ਜਿਹਦੇ ਵਿੱਚ ਸਾਨੂੰ ਵੇਰਵਾ ਕੁਝ ਇਸ ਹਿਸਾਬ ਨਾਲ ਦੱਸਿਆ ਗਿਆ ਸੀਗਾ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਆ ਉਹ ਮਹਾਰਾਜ ਜੀ ਦੇ ਸਰੂਪ ਵੱਖੋ ਵੱਖ ਥਾਵਾਂ ਤੇ ਪਏ ਹੋਏ ਸੀਗੇ, ਜਿਨ੍ਹਾਂ ਦੀ ਲਗਾਤਾਰ ਬੇਅਦਬੀ ਹੋ ਰਹੀ ਸੀ। ਬੇਅਦਬੀ ਕੁਝ ਇਸ ਪ੍ਰਕਾਰ ਹੋ ਰਹੀ ਸੀਗੀ, ਫੌਜ ਦੇ ਦੱਸਣ ਮੁਤਾਬਕ ਜਿਨ੍ਹਾਂ ਦਾ ਸਾਨੂੰ ਫੋਨ ਆਇਆ ਸੀ। ਪਹਿਲੀ ਗੱਲ ਤਾਂ ਇਹ ਹੈ ਕਿ ਵੀ ਉੱਥੇ ਸੁਖਾਸਣ ਦਾ ਕੋਈ ਪੱਕਾ ਸਥਾਨ ਨਹੀਂ ਸੀਗਾ। ਦੂਜੀ ਗੱਲ, ਹਰ ਇੱਕ ਜਿਹੜਾ ਮਹਾਰਾਜ ਜੀ ਦਾ ਸਰੂਪ ਸੀਗਾ, ਹਰ ਇੱਕ ਸਰੂਪ ਦੇ ਉੱਤੇ ਜਿਹੜਾ ਆ ਉਹ ਓਮ ਦੇ ਸਵਾਸਤਿਕ ਦੇ ਜਿਹੜੇ ਨਿਸ਼ਾਨ ਲਾ ਦਿੱਤੇ ਗਏ ਸੀ। ਵੱਖੋ ਵੱਖ ਤਰੀਕੇ ਦੇ ਜਿਹੜੇ ਫੁੱਲ ਹੁੰਦੇ, ਜਿਵੇਂ ਗੇਂਦੇ ਦਾ ਹੁੰਦਾ ਜਾਂ ਹੋਰ ਹੁੰਦੇ ਆ, ਉਹ ਮਹਾਰਾਜ ਜੀ ਦੇ ਸਰੂਪ ਦੇ ਵਿੱਚ ਰੱਖ ਦਿੱਤੇ ਗਏ ਸੀਗੇ। ਤੇ ਚੌਥਾ ਆਪਣਾ, ਜਿੱਥੇ ਮਹਾਰਾਜ ਜੀ ਦਾ ਸਰੂਪ ਸੀਗਾ ਉੱਥੇ ਕਿਸੇ ਵੀ ਤਰੀਕੇ ਦਾ ਨਿਸ਼ਾਨ ਸਾਹਿਬ ਜਿਹੜਾ ਨਹੀਂ ਪ੍ਰਕਾਸ਼ ਸੀਗਾ, ਜਿਹੜਾ ਕਿ ਸਿੱਖ ਮਰਿਆਦਾ ਦੇ ਅਨੁਸਾਰ ਸਭ ਤੋਂ ਪਹਿਲਾਂ ਇਹ ਸਭ ਤੋਂ ਪਹਿਲ ਆ, ਸਭ ਤੋਂ ਜ਼ਰੂਰੀ ਆ। ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਸੀਗੇ ਆਪਦੀ ਫੌਜ ਨੂੰ ਲੈ ਕੇ, ਤੇ ਮਹਾਰਾਜ ਜੀ ਨੂੰ ਜਿਵੇਂ ਮਹਾਰਾਜ ਜੀ ਦਾ ਮਾਣ ਸਤਿਕਾਰ, ਜਿਵੇਂ ਮਰਿਆਦਾ ਦੇ ਹਿਸਾਬ ਨਾਲ ਅਸੀਂ ਉਤੋਂ ਮਹਾਰਾਜ ਜੀ ਦੇ ਸਰੂਪ ਜਿਹੜੇ ਆ ਉਹਨਾਂ ਨੂੰ ਆਦਰ ਸਤਿਕਾਰ ਨਾਲ ਲਿਆ ਕੇ ਤੇ ਜਿੱਥੇ ਆਪਣਾ ਗੁਰੂ ਘਰ ਹੈਗਾ ਆ ਉੱਥੇ ਅਸੀਂ ਮਹਾਰਾਜ ਜੀ ਨੂੰ ਸੁਸ਼ੋਭਿਤ ਕਰ ਦਿੱਤਾ ਹੋਇਆ। ਹੁਣ ਅੰਦਰ ਗੱਲ ਇੱਥੇ ਮੁੱਕੀ ਆ। ਬਹੁਤ ਸਾਡੇ ਮਾਣਯੋਗ ਆਪਣਾ ਡੀਐਸਪੀ ਸਾਹਿਬ ਸੀਗੇ, ਐਸਐਚਓ ਸਾਹਿਬ ਸੀਗੇ, ਬਹੁਤ ਵਧੀਆ ਉਹਨਾਂ ਨੇ ਜੋ ਵੀ ਆ ਫੈਸਲਾ ਲਿੱਤਾ। ਉਹਨਾਂ ਨੇ 2 ਦਿਨ ਮੰਗੇ ਸੀਗੇ, ਅਸੀਂ ਹਫਤਾ ਦਿੱਤਾ। ਤੇ ਹੁਣ ਗੱਲ ਇੱਥੇ ਆਈ ਹੈ ਕਿ ਸਾਨੂੰ ਦੇਖੋ ਸਰੂਪਾਂ ਤੋਂ, ਕਿਸੇ ਸਰੂਪ ਤੋਂ ਜਾਂ ਕਿਸੇ ਤੋਂ ਹੈ ਨਾ, ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਆ। ਕੋਈ ਰੱਖਣ, ਜੀ ਸੱਦ ਕੇ ਰੱਖਣ, ਅਸੀਂ ਤਾਂ ਕਹਿੰਦੇ ਆ ਸਾਡਾ ਪਿਓ ਥਾਂ ਥਾਂ ਹੋਵੇ, ਠੀਕ ਆ, ਇੱਕ ਗੁਰੂ ਘਰ ਨਾ ਹੋਵੇ ਸ਼ਹਿਰ ਦੇ ਵਿੱਚ, ਮੈਂ ਕਹਿੰਦਾ 20 ਜਗ੍ਹਾ ਤੇ ਸਾਡੇ ਮਹਾਰਾਜ ਵੀ ਵਿਰਾਜਮਾਨ ਹੋਣ, ਸਾਰੇ ਉਹਨੂੰ ਮੰਨਣ। ਮਹਾਰਾਜ ਜੀ ਸਾਨੂੰ ਕਹਿ ਕੇ ਗਏ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਡੇ ਵਾਸਤੇ ਤਾਂ ਗ੍ਰੰਥ ਸਾਡਾ ਸਭ ਤੋਂ ਉੱਤੇ ਆ। ਅਸੀਂ ਕਹਿੰਦੇ ਕਿ ਵੀ ਸਾਰੇ ਮੰਨਣ ਗੁਰੂ ਗ੍ਰੰਥ ਸਾਹਿਬ ਜੀ ਨੂੰ, ਪਰ ਗੱਲ ਮਰਿਆਦਾ ਦੀ ਆਉਂਦੀ ਆ ਤੇ ਮਰਿਆਦਾ ਨੂੰ ਰੱਖਦਿਆਂ ਹੋਇਆਂ ਬਹੁਤ ਵਧੀਆ ਅੰਦਰ ਫੈਸਲਾ ਲਿੱਤਾ ਗਿਆ ਕਿ ਸਮਾਂ ਦਿੱਤਾ ਜਾਊਗਾ। ਸਤਕਾਰ ਕਮੇਟੀ ਹੋਗੀ ਇੱਥੇ ਦੇ, ਐਸਜੀਪੀਸੀ ਜਿਹੜੀ ਆ, ਹਰਿਆਣਾ ਪ੍ਰਬੰਧਕ ਕਮੇਟੀ ਆ ਉਹ, ਤੇ ਆਪਣੇ ਕੋਈ ਨਿਹੰਗ ਸਿੰਘ ਜਿਹੜੀ ਸਾਡੀ ਫੌਜ ਦੇ ਨੇ, ਤੇ ਇਹ ਜਾ ਕੇ ਪਹਿਲਾਂ ਉੱਥੇ ਮਰਿਆਦਾ ਲਾਗੂ ਕਰਾਉਣਗੇ। ਮਰਿਆਦਾ ਜਦੋਂ ਬਹਾਲ ਉੱਥੇ ਹੋ ਜੂਗੀ ਤੇ ਉਹਨਾਂ ਨੂੰ ਸਰੂਪ ਉਹਨਾਂ ਦਾ ਹੈਂਡਓਵਰ ਕਰ ਦਿੱਤਾ ਜਾਊਗਾ ਜੀ।
अब ये फैसला भी हफ्ते का आपको आप लोगों ने टाइम दिया है कि हफ्ता।
ਨਹੀਂ, ਅਸੀਂ ਕੋਈ ਸਮਾਂ ਨਹੀਂ ਦਿੱਤਾ। ਸਮਾਂ ਅਸੀਂ ਇਹਨਾਂ ਨੂੰ ਦਿੱਤਾ, ਇਹ 2 ਦਿਨ ਲੈਣ, 10 ਦਿਨ ਲੈਣ, ਹਫਤਾ ਲੈਣ। ਵੈਸੇ ਸਾਨੂੰ ਸੰਡੇ ਦਾ ਸਮਾਂ ਦਿੱਤਾ ਅੰਦਰੋਂ ਉਹਨਾਂ ਨੇ ਆਪਦੀ ਆਪਸ 'ਚ ਗੱਲਬਾਤ ਕਰਕੇ, ਪਰ ਅਸੀਂ ਕਹਿੰਦੇ ਸਾਨੂੰ ਹਫਤੇ ਦਾ ਵੀ ਨਹੀਂ, ਭਾਵੇਂ ਤੁਸੀਂ ਸਾਨੂੰ 2 ਮਹੀਨੇ ਦਾ ਸਮਾਂ ਲੈ ਲਓ, ਪਰ ਇੱਕ ਵਾਰ ਤੁਸੀਂ ਆਪਣੀ ਜਿਹੜੀ ਮਰਿਆਦਾ ਉਹ ਬਹਾਲ ਕਰ ਲਓ। ਉਸ ਤੋਂ ਬਾਅਦ ਜਿਹੜੇ ਸਰੂਪ ਹੈ ਮਹਾਰਾਜ ਜੀ ਦੇ, ਉਹ ਵੀ ਤੁਹਾਡੇ ਹੀ ਨੇ, ਤੇ ਉਹ ਕਿਸੇ ਦਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਕੱਲਾ ਸਾਡਾ ਨਹੀਂ ਹੈਗਾ, ਉਹ ਸਾਰੀ ਦੁਨੀਆ ਦਾ ਜਗਤ ਗੁਰੂ ਆ ਤੇ ਉਹਦੇ ਤੇ ਸਾਰਿਆਂ ਦਾ ਹੱਕ ਆ। ਗੱਲ ਮਰਿਆਦਾ ਦੀ ਆ, ਮਰਿਆਦਾ ਜਿੱਥੇ ਬਹਾਲ ਹੋ ਜੂਗੀ, ਅਸੀਂ ਜਿਵੇਂ ਲੈ ਕੇ ਗਏ ਸੀਗੇ ਉਹ ਤੋਂ ਵਧੀਆ ਤਰੀਕੇ ਨਾਲ ਆਪਣਾ ਜਿੰਨਾ ਜਿਵੇਂ ਵੀ ਰਹਿਤ ਮਰਿਆਦਾ ਦੇ ਹਿਸਾਬ ਨਾਲ ਅਸੀਂ ਆਪ ਮਹਾਰਾਜ ਜੀ ਨੂੰ ਲੈ ਕੇ ਆਵਾਂਗੇ ਇਹਨਾਂ ਦੇ ਕੋਲ।